ਬਿਹਾਰ ਤੋਂ ਆਈ ਇਸ ਖਬਰ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ, ਜਦੋਂ ਲੋਕਤੰਤਰ ਤੇ ਸਵਾਲ ਖੜੇ ਹੁੰਦੇ ਹੋਏ ਨਜ਼ਰ ਆਏ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ 24/7 ਪੰਜਾਬ ਤੇ ਮੈਂ ਮਨਪ੍ਰੀਤ ਕੌਰ ਜੀ। ਗੱਲ ਕਰ ਰਹੇ ਬਿਹਾਰ ਦੀ, ਦੱਸਦੇ ਕਿ ਬਿਹਾਰ ਦੇ ਲੋਕ ਜਿਹੜੇ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਆਪਣੇ ਹੱਥ ਦਿਖਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਦੱਸਦੇ ਕਿ Vote ਪਾਉਣ ਦੇ ਲਈ ਜਦੋਂ ਇਹ ਲੋਕ ਜਾਂਦੇ ਨੇ ਤੇ ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇਹਨਾਂ ਦੇ ਨਾਮ ਦੀ Vote ਆਲਰੇਡੀ ਜਿਹੜੀ ਕਿ ਪਾਈ ਜਾ ਚੁੱਕੀ ਹੈ। ਤਾਂ ਸਵਾਲ ਤਾਂ ਇਹ ਖੜਾ ਹੁੰਦਾ ਹੈ ਕਿ ਜਿਸ ਦਾ ਹੱਕ ਸੀ ਉਸ ਨੂੰ ਹੱਕ ਜਿਹੜਾ ਕਿ ਖੋਹ ਲਿਆ ਗਿਆ। ਦੱਸਦੇ ਹਾਂ ਕਿ Vote ਪਾਉਣ ਦਾ ਇਹ ਮਤਲਬ ਹੁੰਦਾ ਹੈ ਕਿ ਅਸੀਂ ਆਪਣੇ ਹੱਕ ਦੀ ਆਵਾਜ਼ ਦੇ ਵਿੱਚ ਬੋਲ ਰਹੇ ਹਾਂ, ਅਸੀਂ ਆਪਣਾ ਨੇਤਾ ਜਿਹੜਾ ਕਿ ਆਪਣੇ ਆਪ ਚੁਣਨਾ ਚਾਹੁੰਦੇ ਹਾਂ ਤੇ ਜਿਹੜਾ ਸਾਨੂੰ ਲੱਗਦਾ ਹੈ ਕਿ ਸਾਡੀ ਸਹਾਇਤਾ ਕਰ ਪਾਏਗਾ, ਸਾਡਾ ਵਿਕਾਸ ਕਰ ਪਾਏਗਾ, ਅਸੀਂ ਉਹਨੂੰ ਚਾਹੁੰਦੇ ਹਾਂ। ਪਰ ਇੱਥੇ ਤਾਂ ਕੁਝ ਉਲਟਾ ਹੀ ਹੋ ਗਿਆ। ਦੱਸਦੇ ਕਿ ਲੋਕਾਂ ਦਾ ਕਹਿਣਾ ਹੈ ਕਿ ਇਹ ਜਦੋਂ Vote ਪਾਉਣ ਜਾਂਦੇ ਨੇ ਤੇ ਇਹਨਾਂ ਨੂੰ ਜਾ ਕੇ ਪਤਾ ਲੱਗਦਾ ਹੈ ਕਿ ਇਹਨਾਂ ਦੀ ਥਾਂ ਤੇ ਇਹਨਾਂ ਦੇ ਨਾਮ ਤੇ ਕੋਈ ਹੋਰ Vote ਪਾ ਗਿਆ। ਪਰ ਸਵਾਲ ਤਾਂ ਇਹੀ ਆ, ਸਰਕਾਰ ਨੂੰ ਸਿੱਧਾ ਸਵਾਲ ਜਿਹੜਾ ਕਿ ਇਹਨਾਂ ਆਮ ਆਦਮੀਆਂ ਦੇ ਵੱਲੋਂ ਕੀਤਾ ਜਾ ਰਿਹਾ, ਆਖਿਰ ਸਾਡੀ ਆਵਾਜ਼ ਕਿਉਂ ਚੁੱਪ ਗਈ ਤੇ ਸਾਡੇ ਨਾਂ ਤੇ Vote ਕੌਣ ਪਾ ਗਿਆ? ਆਪਣੀ ਰਾਏ ਕਮੈਂਟਾਂ ਦੇ ਵਿੱਚ ਸਾਂਝੀ ਨਾ ਕਰਨਾ ਭੁੱਲਿਓ ਤੇ ਤੁਸੀਂ ਵੀਡੀਓ ਜਿਹੜੀ ਕਿ ਸਾਫ਼ ਦੇਖ ਸਕਦੇ ਹੋ।